ਹੈਗਾ ਅੱਜ ਲਾਸਟ ਡੇ ਗਵਰਨਰ ਐਡਰੈਸ ਤੇ। ਗਵਰਨਰ ਸਾਹਿਬ ਜਿਹੜੇ ਆਪਣੇ ਭਾਸ਼ਣ ਦੇ ਵਿੱਚ ਵੱਡੇ ਵੱਡੇ ਗੱਪ ਰੋੜ ਕੇ ਗਏ, ਉਹਨਾਂ ਗੱਪਾਂ ਦਾ ਸਰਕਾਰ ਦੇ ਕੋਲੋਂ ਜਵਾਬ ਲਵਾਂਗੇ। ਚਾਹੇ ਉਹ ਪੰਜਾਬ ਦੇ ਅੰਦਰ ਕਿਸਾਨਾਂ ਦੀ ਦੁਰਦਸ਼ਾ, ਕਿਸਾਨ ਜਿਹੜੇ ਗੰਨਾ ਉਤਪਾਦਕ ਸੜਕਾਂ ਤੇ ਬੈਠੇ ਆ, ਲੁਧਿਆਣਾ ਦੇ ਵਿੱਚ ਕਿਸਾਨਾਂ ਦਾ ਧਰਨਾ, ਧੂਰੀ ਦੇ ਵਿੱਚ ਕਿਸਾਨਾਂ ਦਾ ਧਰਨਾ, ਜਿਹੜਾ ਸਾਡਾ ਦਲਿਤ ਵਰਗ ਦੇ ਨਾਲ ਸੰਬੰਧਿਤ ਵਿਦਿਆਰਥੀ ਹੈਗਾ ਨਾ, ਉਹਦੀ ਸਕੂਲ ਕਾਲਜਾਂ ਵਾਲੇ ਐਡੀ ਦੁਰਗਤ ਕਰ ਰਹੇ ਆ, ਉਹਨੂੰ ਜਲੀਲ ਕਰ ਰਹੇ ਆ, ਕਿਉਂਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਰਕਮ ਨਹੀਂ ਗਈ ਕਾਲਜਾਂ ਕੋਲੇ। ਬਹੁਤ ਸਾਰੇ ਅਹਿਮ ਮੁੱਦੇ ਹੈਗੇ ਆ ਤੇ ਇੱਕ ਮੁੱਦਾ ਜਿਹੜਾ ਬ੍ਰਹਮ ਮਹਿੰਦਰਾ ਜੀ ਅੱਜ ਲੈ ਕੇ ਆ ਰਹੇ, ਜਲਿਆਂਵਾਲਾ ਬਾਗ ਸ਼ਤਾਬਦੀ ਸਮਾਰੋਹ ਦੇ ਸਬੰਧ ਦੇ ਵਿੱਚ ਮਾਫੀ ਵਾਸਤੇ। ਸੋ ਅਸੀਂ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਾਂਗੇ ਕਿ ਬਾਈਬਲ ਤੇ ਬਰਗਾੜੀ, ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਔਰ ਨਿਹੱਥੀ ਸੰਗਤ ਦੇ ਉੱਤੇ ਜਲਿਆਂਵਾਲਾ ਬਾਗ ਕਾਂਡ ਰਿਪੀਟ ਕੀਤਾ ਸਰਕਾਰ ਨੇ। ਸਰਕਾਰ ਚਾਹੇ ਉਹ akali dal ਦੀ ਸੀ, ਪਰ ਸਰਕਾਰ ਤਾਂ ਸਰਕਾਰ ਹੈਗੀ ਨਾ। ਇਹ ਸਰਕਾਰ ਜਿਹੜੀ ਆ ਜਿੱਥੇ ਜਲਿਆਂਵਾਲਾ ਬਾਗ ਕਾਂਡ ਦਾ ਪ੍ਰਸਤਾਵ ਲੈ ਕੇ ਆਈ ਆ, ਉਹਦਾ ਧੰਨਵਾਦ, ਤੇ ਨਾਲ ਦੀ ਨਾਲ ਜਿਹੜੇ ਸਿੰਘ ਸ਼ਹੀਦ ਕੀਤੇ ਗਏ ਨਾ ਅੰਨ੍ਹੇਵਾਹ ਗੋਲੀਆਂ ਚਲਾ ਕੇ, ਗੁਰੂ ਗ੍ਰੰਥ ਸਾਹਿਬ ਦਾ ਅੰਗ ਅੰਗ ਕਰਕੇ ਰੂੜੀਆਂ ਤੇ ਰੋਲਿਆ ਗਿਆ, ਉਹਦੇ ਵਾਸਤੇ ਵੀ ਪਸ਼ਚਾਤਾਪ ਪ੍ਰਸਤਾਵ ਇਹ ਗਵਰਨਮੈਂਟ ਲੈ ਕੇ ਆਵੇ।
Bains साहब, जिस तरह से रवैया रहा नवजोत सिंह सिद्धू कहीं ना कहीं चर्चा का विषय बने हैं काफी दिन से। आपका स्टैंड भी पहले यही है, अब भी स्टैंड यही है कि?
ਨਹੀਂ, ਮੈਂ ਇਹ ਕਹੂੰਗਾ ਜਿਹੜਾ akali dal ਨੇ Navjot Sidhu ਦੇ ਬਰਖਲਾਫ ਤੋਰਾ ਤੋਰਿਆ, akali dal ਦੀ ਨੌਟੰਕੀ ਤੇ ਡਰਾਮੇਬਾਜ਼ੀ ਆ। ਹੁਣ ਬੀਜੇਪੀ ਤੇ akali dal ਵਾਲੇ ਰਲ ਕੇ Navjot Sidhu ਦੇ ਪੋਸਟਰਾਂ ਤੇ ਕਾਲਖ ਮਲ ਰਹੇ ਆ। ਇਹ ਨਰੋਲ ਪੰਜਾਬ ਦੇ ਵਿੱਚ ਦੋਨੋਂ ਜਿਹੜਾ ਇਹ ਗੱਠਜੋੜ ਹੈ ਨਾ ਬੀਜੇਪੀ ਤੇ akali dal ਦਾ, ਇਹ ਖਤਮ ਹੋਣ ਦੀ ਕਗਾਰ ਤੇ ਆ। ਆਪਣੇ ਖਾਤਮੇ ਨੂੰ ਰੋਕਣ ਵਾਸਤੇ, ਲੋਕਾਂ ਦਾ ਧਿਆਨ ਡਾਈਵਰਟ ਕਰਾਉਣ ਵਾਸਤੇ। ਐਂਡ ਮੈਂ Navjot Sidhu ਜੀ ਨੂੰ ਵੀ ਅਪੀਲ ਕਰੂੰਗਾ, ਜਿਹੜੀ ਦੋਸਤੀ ਹੈਗੀ ਨਾ ਇਮਰਾਨ ਖਾਨ ਦੇ ਨਾਲ, ਉਹ ਦੋਸਤੀ ਘਰ ਤੱਕ ਸੀਮਤ ਰੱਖਣ। ਦੇਸ਼ ਸਾਡਾ ਦੋਸਤ ਆ, ਸਭ ਤੋਂ ਪਹਿਲੀ ਦੋਸਤੀ ਸਾਡੀ ਦੇਸ਼ ਦੇ ਨਾਲ ਆ। ਜੇ ਦੇਸ਼ ਨਾਲ ਦੋਸਤੀ ਨਹੀਂ ਤੇ ਫਿਰ ਦੂਜੇ ਦੁਸ਼ਮਣ ਦੇਸ਼ ਦਾ ਪ੍ਰਧਾਨ ਮੰਤਰੀ ਕਾਹਦਾ ਦੋਸਤ ਹੋਇਆ? ਸੋ ਮੇਰੀ ਉਹਨਾਂ ਨੂੰ ਵੀ ਇਹ ਸੁਜੈਸ਼ਨ ਹੈ ਕਿ ਉਹ ਦੇਸ਼ ਤੇ ਦੇਸ਼ ਦੀ ਫੌਜ ਦੇ ਨਾਲ ਸਪਸ਼ਟ ਸਟੈਂਡ।
ਸੁਨੀਤਾ ਜੀ, ਅੱਜ ਬਜਟ ਸਪੀਚ ਹੋਣੀ ਹੈ ਤਾਂ ਸੀਐਮ ਦੀ, ਉਹ ਪੁੱਛ ਲਓ।
ਠੀਕ ਹੈ।
ਮੈਂ ਸਰ, ਕਸ਼ਮੀਰੀ ਵਿਦਿਆਰਥੀਆਂ ਦਾ ਵੱਡਾ ਮੁੱਦਾ ਬਣਦਾ ਜਾ ਰਿਹਾ ਹੈ, ਉਹ ਡਰ ਦੇ ਖੌਫ ਦੇ ਵਿੱਚ ਨੇ।
ਅੱਛਾ, ਉਹਦੀ ਕੈਪਟਨ ਦੀ
ਸੋਹਾਣਾ ਸਾਹਿਬ ਗੁਰਦੁਆਰੇ ਇਕੱਠੇ ਹੋਏ ਨੇ।
ਨਹੀਂ, ਮੈਂ ਮੰਨਦਾ ਜੀ ਉਹ ਡਰ ਤੇ ਖੌਫ ਦੇ ਵਿੱਚ ਆ, ਪਰ ਕਸ਼ਮੀਰੀ ਸਟੂਡੈਂਟਸ ਨੂੰ ਵੀ ਲੱਡੂ ਵੰਡਣ ਦੀ ਜ਼ਰੂਰਤ ਨਹੀਂ। ਉਹ ਲੱਡੂ ਵੰਡੇ ਉਹਨਾਂ ਨੇ। ਸੋ ਯਾਰ ਇਹ ਬੜੀ ਬੈਡ, ਮਤਲਬ ਸਾਡੇ ਦੇਸ਼ ਤੇ 40 ਤੋਂ
ਸਰ, ਸਾਹਮਣੇ ਦੇਖ ਕੇ।
ਸਾਡੇ ਕੋਲ ਵੀ ਆਉਣ ਤੋਂ ਫਰੇਮ
ਵੱਧ ਸੈਨਿਕ ਸ਼ਹੀਦ ਹੋ ਜਾਣ ਤੇ ਉਹ ਇੱਥੇ ਆ ਕੇ ਲੱਡੂ ਵੰਡਣ, ਇਹ ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਠੀਕ ਹੈ।
ਉਹ ਵਿਦਿਆਰਥੀ ਨੇ, ਪੜ੍ਹਾਈ ਕਰ ਰਹੇ, ਕੋਈ ਅਨਪੜ੍ਹ ਨਹੀਂ ਹੈਗੇ। ਪਾਰਟ ਆਫ ਜੇ ਤੁਸੀਂ ਦੇਸ਼ ਦਾ ਹਿੱਸਾ ਹੈਗੇ ਹੋ, ਤੁਸੀਂ ਲੱਡੂ ਵੰਡੋ, ਇਹ ਵੀ ਚੰਗੀ ਗੱਲ ਨਹੀਂ। ਹਾਂ, ਆਇਆ ਕਿ ਇੱਕ ਮੱਛੀ ਜਿਹੜੀ ਆ ਉਹਦੇ ਕਰਕੇ ਆਪਾਂ ਸਾਰਿਆਂ ਨੂੰ ਪਨਿਸ਼ ਕਰ ਦਈਏ, ਇੱਕ ਵਿਦਿਆਰਥੀ ਨੇ ਕੋਈ ਇਦਾਂ ਦੀ ਗੱਲ ਕੀਤੀ ਤੇ ਸਾਰਿਆਂ ਨੂੰ ਆਪਾਂ ਉਸੇ ਗਊ ਤੇ ਗਧਾ ਇੱਕੋ ਰੱਸੇ ਬੰਨ੍ਹ ਦਈਏ, ਇਹ ਵੀ ਠੀਕ ਨਹੀਂ ਹੈ।
ਹਾਂਜੀ, ਲਿਖ ਲਈ ਹੈ। ਬੈਕ ਪਿਆ ਨਹੀਂ ਆਇਆ ਨਾ।
सर, ये आनंदपुर साहब को लेकर जो आपका अलायंस हुआ है, वहाँ पर टकसालियों ने अपना जो कैंडिडेट है वो अनाउंस कर दिया।
ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜਾ ਟਕਸਾਲੀ akali dal ਹੈਗਾ ਉਹ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਮੈਂਬਰ ਨਹੀਂ।
आपका
ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪਟਿਆਲਾ ਦੇ ਵਿੱਚ, ਜਿਹਦੇ 'ਚ ਖਹਿਰਾ ਸਾਹਿਬ ਦਾ ਧੜਾ, ਗਾਂਧੀ ਜੀ ਦਾ ਧੜਾ, ਬਹੁਜਨ ਸਮਾਜ ਪਾਰਟੀ ਤੇ lok insaf party, ਇਹ ਚਾਰ ਧਿਰਾਂ ਜਿਹੜੀਆਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀਆਂ ਪਾਰਟਨਰ ਨੇ। ਟਕਸਾਲੀ Akali dal ਪਾਰਟਨਰ ਨਹੀਂ, ਉਹ ਸਾਡੇ ਨਾਲ ਇੱਕ ਦੋ ਮੀਟਿੰਗਾਂ ਦੇ ਵਿੱਚ ਜ਼ਰੂਰ ਹੈ, ਪਰ ਅਨਫੋਰਚੂਨੇਟਲੀ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ ਉਹ ਬਸਪਾ ਇਨਸਿਸਟ ਕਰਦੀ ਹੈ। ਇਸ ਕਰਕੇ ਜੇ ਉਹਨਾਂ ਨੇ ਆਪਣਾ ਕੈਂਡੀਡੇਟ ਅਨਾਉਂਸ ਕੀਤਾ, ਜਮ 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 ਅਨਾਉਂਸ ਕਰਨ। ਲੋਕਾਂ ਦਾ ਰਿਪੋਰਟ ਕਾਰਡ ਕੀ ਹੈ? ਲੋਕ 10 ਸਾਲ ਬਨਾਮ 2 ਸਾਲ, 10 ਸਾਲ ਤਾਂ ਬਾਦਲਾਂ ਦੇ ਨਾਲ ਜੱਫੀਆਂ ਪਾ ਕੇ ਤੇ 2 ਸਾਲ ਬ੍ਰਹਮਪੁਰਾ ਸਾਹਿਬ ਆਪਣੀ ਐਮਪੀ ਦੀ ਕੁਰਸੀ ਦਾ ਆਨੰਦ ਲੈਣ ਵਾਸਤੇ ਬੋਲੇ ਨਹੀਂ। ਹੁਣ ਜਦੋਂ ਦੇਖਿਆ ਵੀ ਐਮਪੀ ਦੀ ਇਲੈਕਸ਼ਨ ਆ ਗਈ, ਹੁਣ ਰੌਲਾ ਪਾ ਲਓ। ਇਹ ਰਿਪੋਰਟ ਕਾਰਡ ਈਵੀਐਮ ਮਸ਼ੀਨ ਦੇ ਵਿੱਚੋਂ ਲੋਕਾਂ ਦੇ ਮਤ ਨੇ ਕੱਢਣਾ ਵੀ ਕੀ ਲੋਕ ਸੋਚਦੇ ਨੇ।
ठीक है।